ਕਿੰਨਾ ਦੁੱਧ ਦੱਸਿਆ ਉਹਨਾਂ ਨੇ ਦਿੱਤਾ ਬਈ?
ਬਾਈ 25 ਕਿਲੋ ਦੱਸਦੇ ਆ ਭਲਾ।
ਥਣ ਯਾਰ ਜਿਹੜੇ ਮੈਂ ਕਹਿੰਦਾ ਵੀ ਹਨਾ, ਜਿਹੜਾ ਇਹਨਾਂ ਨੂੰ ਲੱਗਿਆ ਕਰਮ ਵਾਲੀਆਂ ਨੂੰ ਦੋਨਾਂ ਨੂੰ ਕਿ ਨਹੀਂ?
ਬਿਲਕੁਲ ਬਾਈ।
ਬਾ ਕਮਾਲ ਆ, ਨਾ ਕੋਈ ਭਲ ਕੀਤੀ ਆ ਕੋਈ ਹਨਾ। ਕਿੰਨਾ ਕੁ ਦੁੱਧ ਪਾ ਸਕਦੀ ਹੈ ਤੇਰੇ ਹਿਸਾਬ ਨਾਲ?
ਇਹ ਬਾਈ 25 ਕਿਲੋ ਸਟਾਰਟ ਕਰੂਗੀ ਇਹ।
25 ਲੀਟਰ ਹਨਾ?
ਹਾਂਜੀ, 25 ਕੁ ਲੀਟਰ ਦੁੱਧ ਚੋਇਆ ਨੇ ਪਹਿਲਾਂ ਨੇ ਬਾਈ।
ਠੀਕ ਆ ਬਾਈ।
ਹਾਂਜੀ, ਗਾਵਾਂ ਤਾਂ ਬਾਈ ਫਿਲਟਰ ਹੁੰਦੇ, ਜਿੰਨਾ ਪਾਈ ਜਾਓ ਓਨਾ ਚੋਈ ਤੇ ਖਾਣ ਵਾਲੀ ਹੋਵੇ ਬਸ।
ਪਾਈ ਜਾਓ ਓਨਾ ਚੋਈ ਹਾਂ, ਬਾਕੀ ਕਮੈਂਟ ਕਰਕੇ ਦੱਸਿਓ ਯਾਰ ਗਾਈਆਂ ਦੋਨੇ ਕਿਵੇਂ ਦੀਆਂ ਹਨਾ। ਦੀਪੇ, ਅਡਰ ਤਾਂ ਮੈਂ ਕਹਿੰਦਾ ਦੋਨੇ ਜਾਣੀਆਂ ਇੱਕ ਦੂਜੇ ਨੂੰ ਜਿਆਦੀ ਲਾਈ ਫਿਰਦੀਆਂ ਕਿ ਨਹੀਂ?
ਬਿਲਕੁਲ ਬਾਈ।
ਜਿਵੇਂ ਅਡਰ ਬਹੁਤ ਸੋਹਣੇ ਆ, ਕੱਦ ਤੁਸੀਂ ਦੇਖੋ ਦੋਨਾਂ ਦੇ, ਮੈਂ ਕਹਿੰਦਾ ਐਨ ਸੈਂਚਿਆਂ 'ਚ ਹੀ ਆਉਂਦੇ ਆ ਕਿ ਨਹੀਂ?
ਹਾਂ।
ਤੇ ਦੀਪੇ ਮੋੜ ਬਾਈ ਇਹਨੂੰ।
ਲਓ ਜੀ।
ਆਹ ਤੁਸੀਂ ਦੇਖੋ ਬਾਈ, ਥਣ ਭਾਂਡੇ ਵੱਲੋਂ ਵੀ ਤੇ ਬਰੀਡ ਵੱਲੋਂ ਵੀ ਹਨਾ, ਦੋਨੇ ਐਨ ਕੋਕਾ ਪੀਸ ਆ। ਹੁਣ ਜਦੋਂ ਉਧਰ ਨੂੰ ਜਾਣਗੀਆਂ ਤਾਂ ਥਣ ਭਾਂਡੇ ਹੋਰ ਚੈੱਕ ਕਰਾਉਣਗੀਆਂ। ਇੱਥੋਂ ਦੀ ਦੇਖੋ ਹਨਾ, ਆਹ ਦੇਖੋ।
ਪਛਾਂ ਨੂੰ ਵੀ ਲੇਵਾ ਬਹੁਤ ਆ ਤੇ ਬਾਈ ਗਾਂਹ ਨੂੰ ਵੀ ਲੇਵਾ ਬਹੁਤ ਆ, ਵੇਖ ਬਾਈ।
ਹਾਂ, ਆਹ ਦੇਖੋ ਨਾ ਯਾਰ, ਤੁਸੀਂ ਥਣਾਂ ਦਾ ਮੈਂ ਕਹਿੰਦਾ ਤੁਹਾਨੂੰ ਸਾਈਜ਼ ਦਿਖਾਉਣਾ, ਦੇਖੋ ਆਹ ਚਾਰੇ ਥਣ ਹਨਾ ਇੱਕੋ ਜਿਹੇ ਵੀ ਜਿਹੜਾ A to Z। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਵੀਰੇ ਕੁਲਦੀਪ ਦੇ ਫਾਰਮ ਤੇ। ਬਾਈ ਦਾ ਐਡਰੈਸ ਹੈਗਾ ਸ਼ਹਿਰ ਤਲਵੰਡੀ ਭਾਈ, ਛੀਨਾ ਡੈਰੀ ਫਾਰਮ ਤੇ ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਐਨ ਕੋਕਾ ਪੀਸ ਜਿਹੜੀਆਂ ਗਾਵਾਂ ਦਿਖਾਵਾਂਗੇ। ਰੇਟ ਰੂਟ ਬਾਰੇ ਜੋ ਵੀ ਜਾਣਕਾਰੀ ਹੋਊ ਸਾਰੀ ਵੀਡੀਓ ਦੇ ਵਿੱਚ ਕਰਾਵਾਂਗੇ। ਕਿੰਨੇ ਕੁ ਦੁੱਧ ਵਾਲੀਆਂ ਏ, ਕੀ ਸਾਰਾ ਹਿਸਾਬ ਕਿਤਾਬ ਆ, ਜਿਸ ਹਿਸਾਬ ਨਾਲ ਬਰੀਡ ਆ, ਥਣ ਭਾਂਡਾ ਏ, ਕੋਈ ਫੋਟ ਛਾਂਗ ਨਹੀਂ, ਥਣਾਂ ਥੁਣਾਂ ਦੀਆਂ ਬੜੀਆਂ ਟੌਪ ਦੀਆਂ ਤੇ ਬਾਕੀ ਦੋਨਾਂ ਗਾਵਾਂ ਦੇ ਕੱਦ ਕੁੱਦ ਪੂਰੇ ਟੌਪ ਦੇ ਆ। ਤੇ ਜੇ ਕੋਈ ਸੱਜਣ ਬਰੀਡ ਤੇ ਬਰੀਡਿੰਗ ਤੇ ਕੰਮ ਕਰਨਾ ਚਾਹੁੰਦਾ ਏ, ਉਹ ਵੀ ਖਰੀਦ ਸਕਦਾ ਏ। ਦੁੱਧ ਵਾਲਾ ਤਾਂ ਫਿਰ ਕਰਮ ਵਾਲੀਆਂ ਨੇ ਦੁੱਧ ਤਾਂ ਦੇਣਾ ਹੀ ਆ। ਤੇ ਦੀਪੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਤੁਹਾਡਾ ਵੀ ਸਵਾਗਤ ਕਰਦੇ।
ਤੇ ਦੀਪੇ ਬਾਈ, ਅੱਜ ਮੈਂ ਕਹਿੰਦਾ ਦੋਨੇ ਹੀ ਕੋਕਾ ਪੀਸ ਆ ਬਾਈ, ਹਨਾ?
ਬਿਲਕੁਲ ਬਾਈ।
ਤੇ ਜਾਨਵਰ ਤਾਂ ਬਾਈ ਕੋਲੇ ਚਾਰ ਪੰਜ ਹੋਰ ਖੜਿਆ, ਪਰ ਬਾਈ ਕਹਿੰਦਾ ਅੱਜ ਆਪਾਂ ਸ਼ੌਂਕੀਆ ਵੀਡੀਓ ਹੀ ਪਾਉਣੀ ਹੈ ਇਹਨਾਂ ਦੀ। ਤੇ ਦੀਪੇ ਬਾਈ, ਸਭ ਤੋਂ ਪਹਿਲਾਂ ਕਰਮ ਵਾਲੀ ਇਹਦੇ ਬਾਰੇ ਦੱਸ ਦੇ ਹਨਾ, ਇਹਦੀ ਬਾਈ ਕੀ ਡਿਟੇਲ ਆ ਕਰਮ ਵਾਲੀ ਦੀ ਬਾਈ?
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਠੀਕ ਆ ਬਾਈ।
ਇਹ 10 ਦਿਨ ਪਏ ਵੀਰੇ ਸੂਣ ਚ ਇਹਦੇ।
10 ਦਿਨ।
ਹਾਂਜੀ, 25 ਕੁ ਲੀਟਰ ਦੁੱਧ ਚੋਇਆ ਨੇ ਪਹਿਲਾਂ ਨੇ ਬਾਈ।
ਠੀਕ ਆ ਬਾਈ।
ਹਾਂਜੀ।
ਦੀਪੇ ਬਾਈ, ਜਿਵੇਂ ਆਪਾਂ ਕੱਦ ਬਹੁਤ ਸੋਹਣਾ ਹਨਾ, ਬਾਕੀ ਜਿਵੇਂ ਠੰਡ ਕਰਕੇ ਹਲੇ ਆਪਾਂ ਨਵ੍ਹਾਈ ਨਹੀਂ, ਚਮਕ ਚੁਮਕ ਪੂਰੀ ਆ ਹਨਾ।
ਹਾਂਜੀ। ਹਾਂ। ਪੂਰੀ ਹੈ ਬਾਈ।
ਤੇ ਵੀ ਗੱਲਬਾਤ ਕਰ ਲਈਏ, ਨਿੱਗਰ ਫੁੱਲ ਆ ਹਨਾ।
ਫੁੱਲ ਆ ਬਾਈ।
ਤੇ ਦੀਪੇ ਬਾਈ, ਐਰਕੀ ਕਿੰਨਾ ਕੁ ਦੁੱਧ ਦੇਣਾ ਚਾਹੀਦਾ ਇਹਨੂੰ, ਅੰਦਾਜ਼ਾ ਤੇਰਾ ਬਾਈ?
ਬਾਈ ਯਾਰ ਆਪਾਂ ਨੇ ਅੰਦਾਜ਼ੇ ਲਾਉਣੇ, 28-30 ਕਿਲੋ ਦੁੱਧ ਮੌਜ ਨਾਲ ਦੇ ਦੂ ਬਾਈ।
ਹਾਂ, ਵੀ ਅਡਰ ਇਹਦਾ ਫਿਕਸ ਰਹੂਗਾ ਇਹਨੂੰ, ਇਹਦੇ 'ਚ ਕੋਈ ਟੈਨਸ਼ਨ ਨਹੀਂ ਬੰਦੇ ਨੂੰ ਹਨਾ।
ਫਿਕਸ ਰਹੂਗਾ। ਟੈਨਸ਼ਨ ਨਹੀਂ, ਟੁੱਟਵਾਂ ਲੇਵਾ ਨਹੀਂ ਗਾ ਨਹੀਂ।
ਹਾਂ, ਵੀ ਕੋਈ ਬੰਦਾ ਪੈਸੇ ਲਾਉਂਦਾ ਉਹਦਾ ਇਹ ਨਹੀਂ ਵੀ ਪੈਸਾ ਖਰਾਬ ਹੋ ਜਾਊਗਾ ਕਿ ਨਹੀਂ।
ਮੋਟੀ ਧਾਰ ਹੈ ਦੀ, ਕੋਈ ਭੂਰ ਹੈ ਨਹੀਂ, ਕੋਈ ਛਿੱਟਾ ਹੈ ਨਹੀਂ ਤੇ ਕੋਈ ਫੋੜ ਛਾਂਗ ਹੈ ਨਹੀਂ।
ਹਾਂ, ਤੇ ਦੀਪੇ ਊਂ ਜਿਵੇਂ ਆਪਾਂ ਦੋਨੇ ਗਾਈਆਂ ਖਰੀਦੀਆਂ ਹੋਣਗੀਆਂ, ਸੀਮਨ ਬਾਰੇ ਤਾਂ ਨਹੀਂ ਦੱਸਿਆ ਵੀ ਕਿਹੜੇ ਕਿਹੜੇ ਲੱਗੇ?
ਐਵੇਂ ਬਾਈ ਝੂਠ
ਪਰ ਉਹ ਵੀ ਗੱਲਬਾਤ ਕਰ ਲਈ ਵੀ ਗਾਈਆਂ ਦੋਨੇ ਚੰਗੀਆਂ, ਕੋਈ ਮਾੜਾ ਤਾਂ ਸੀਮਨ ਲੱਗਿਆ ਨਹੀਂ ਹੋਣਾ?
ਬਿਲਕੁਲ ਨਹੀਂ ਲੱਗਿਆ।
ਚੰਗਾ ਲੱਗਿਆ ਹੋਊ ਹਨਾ?
ਲੱਗਿਆ ਹੋਊਗਾ।
ਚਲੋ ਉਹ ਆਪਾਂ ਬਾਈ ਕਹਿੰਦਾ ਆਪਾਂ ਝੂਠ ਨਹੀਂ ਬੋਲਣਾ ਵੀ ਆਪਾਂ ਕਹਿ ਦਈਏ ਬਾਈ ਸੈਕਸਡ ਲੱਗਿਆ ਜਾਂ ਉਹ ਕਰਮ ਵਾਲੀ ਵੈਸੇ ਜਿਹੜੇ ਬੰਦੇ ਨੇ ਐਡੀਆਂ ਐਡੀਆਂ ਪਾਲੀਆਂ, ਮਾੜਾ ਟੀਕਾ ਤਾਂ ਭਰਾਇਆ ਹੀ ਨਹੀਂ ਹੋਣਾ।
ਹਾਂ, ਉਹਦਾ ਕੀ ਫਾਇਦਾ ਬਾਈ। ਬਿਲਕੁਲ।
ਨਹੀਂ? ਤੇ ਇੱਥੋਂ ਤੁਸੀਂ ਦੇਖੋ ਗਾਂ ਦੀ ਲੈਂਥ ਦੇਖੋ ਬਾਈ ਕਿੰਨੀ ਹੈ ਨਾ। ਦੀਪੇ, ਕਿੰਨਾ ਦੁੱਧ ਦੱਸਿਆ ਉਹਨਾਂ ਨੇ ਦਿੱਤਾ ਬਾਈ?
ਬਾਈ 25 ਕਿਲੋ ਦੱਸਦੇ ਆ, ਭਲਾ ਤੋਂ ਭਲਾ ਹੁਣ 25 ਕਿਲੋ ਦੁੱਧ ਤਾਂ ਵੀ ਵੇਖ ਲੈ, 25 ਕਿਲੋ ਦਾ ਲੇਵਾ ਹੁਣ ਵੀ ਹੈਗਾ। ਆ ਨਾ ਖੁੱਲੀ ਛੱਡਦੇ ਆ ਤਾਂ ਇਹਦੀ ਅਲਕ ਤੋਂ ਬਣਾਉਂਦੀ ਆ।
ਹਾਂ ਹਾਂ, ਥੋੜਾ ਜਿਹਾ ਧਲਿਆਰੇ ਤੋਂ ਜਾਂ ਉਹਦੇ ਤੋਂ ਕਰਦੀ ਆ ਨਾ।
ਆ ਜਾ।
ਬਾਕੀ ਖੜਨੀ ਖੁੜਨੀ ਦੇਖੋ ਯਾਰ ਕਰਮ ਵਾਲੀ ਦੀ ਹਨਾ। ਤੇ ਇੱਥੋਂ ਤੁਸੀਂ ਦੇਖੋ ਦੀਪੇ, ਊਂ ਜਿਵੇਂ ਮੋੜ ਲਓ ਬਾਈ ਇਧਰ ਨੂੰ, ਕੋਈ ਨਹੀਂ। ਤੇ ਥੋੜਾ ਜਿਹਾ ਜਿਵੇਂ ਕਈ ਵਾਰੀ ਪਸ਼ੂ ਧਲਿਆਰੇ ਤਲੂਰੇ ਦਾ ਕਰਦਾ ਹਨਾ।
ਧਲਿਆਰੇ ਦਾ ਕਰਦੀ ਇਹ।
ਤੇ ਤੁਸੀਂ ਆਹ ਦੇਖੋ ਦੀਪੇ, ਹੋਰ ਤੋਰਦੀ ਜੇ ਤੁਰਦੀ ਉਧਰ ਨੂੰ ਬਾਈ।
ਇਧਰ ਤੋਂ।
ਇਹ ਇੱਥੋਂ ਤੁਸੀਂ ਦੇਖੋ ਹਨਾ, ਤੁਰਨੀ ਤਰਨੀ ਵੀ ਦੇਖੋ ਦੀਪੇ। ਬਾਕੀ ਥਣ ਯਾਰ ਜਿਹੜੇ ਮੈਂ ਕਹਿੰਦਾ ਵੀ ਹਨਾ, ਜਿਹੜਾ ਇਹਨਾਂ ਨੂੰ ਲੱਗਿਆ ਕਰਮ ਵਾਲੀਆਂ ਨੂੰ ਦੋਨਾਂ ਨੂੰ ਕਿ ਨਹੀਂ, ਬਾ ਕਮਾਲ ਆ, ਨਾ ਕੋਈ ਭਲ ਕੀਤੀ ਆ ਕੋਈ ਹਨਾ।
ਬਿਲਕੁਲ ਬਾਈ। ਹਾਂ ਹਾਂ,
ਤੇ ਇੱਥੋਂ ਤੁਸੀਂ ਦੇਖੋ ਹਨਾ, ਬਾਕੀ ਫੇਸ ਫੂਸ ਕੁਆਲਿਟੀ, ਬੱਚਾ ਵੀ ਟੌਪ ਦਾ ਹੀ ਪਾਉਣਾ ਬਾਈ ਹਨਾ।
ਬਿਲਕੁਲ।
ਤੇ ਮੈਂ ਕਹਿੰਦਾ ਵੱਛੀ ਵੁੱਛੀ ਦੇ ਜੇ ਕਰਮ ਵਾਲੀ ਐਡੀ ਗਾਂ ਤੇ ਕਿਆ ਬਾਤਾਂ ਹੋ ਜਾਣਗੀਆਂ ਦੀਪੇ ਕਿ ਨਹੀਂ।
ਹਾਂਜੀ।
ਤੇ ਦੀਪੇ ਊਂ ਬਾਈ ਕਿਵੇਂ ਠੰਡੀ ਸੀਲ ਆ ਪੂਰੀ ਬਾਈ ਹੈ?
ਹਾਂ ਹਾਂ ਬਾਈ, ਠੰਡੀ ਸੀਲ ਪੂਰੀ ਆ ਬਾਈ।
ਆਹ ਦੇਖੋ ਹਨਾ,
ਪਛਾਣ ਨੂੰ ਵੀ ਲੇਵਾ ਬਹੁਤ ਆ ਤੇ ਬਾਈ ਗਾਂ ਨੂੰ ਵੀ ਲੇਵਾ ਬਹੁਤ ਆ ਵੇਖ ਬਾਈ।
ਹਾਂ ਆਹ ਦੇਖੋ ਨਾ ਯਾਰ ਤੁਸੀਂ ਥਣਾਂ ਦਾ ਮੈਂ ਕਹਿੰਦਾ ਤੁਹਾਨੂੰ ਸਾਈਜ਼ ਦਿਖਾਉਣਾ, ਦੇਖੋ ਆਹ ਚਾਰੇ ਥਣ ਹਨਾ ਇੱਕੋ ਜਿਹੇ ਜਿਹੜਾ A to Z ਹਨਾ।
ਹਾਂ
ਤੇ ਦੀਪੇ ਬਾਈ ਮੈਂ ਜਿਵੇਂ ਪਹਿਲਾਂ ਵੀ ਬੋਲਿਆ, ਭਲ ਭੁਲ ਇਹਨੇ ਕਰਮ ਵਾਲੀ ਨੇ ਕਾਹਦੀ ਕਰਨੀ ਹੈ ਕਿ ਨਹੀਂ।
ਬਿਲਕੁਲ ਬਾਈ। ਹਾਂਜੀ ਹਾਂਜੀ, ਜੇ ਕਰੂ ਤੇ ਮਾੜੀ ਮੋਟੀ ਕਰੂਗੀ, ਜ਼ਿਆਦਾ ਨਹੀਂ ਕਰਦੀ।
ਹਾਂ ਤੇ ਦੀਪੇ ਬਾਈ ਰੇਟ ਇਹਦਾ ਬਾਈ ਫੋਨ ਤੇ ਕਰਾਂਗੇ ਹਨਾ।
ਰੇਟ ਇਹਦਾ ਬਾਈ ਫੋਨ ਤੇ ਕਰਾਂਗੇ। ਹਾਂਜੀ
ਤੇ ਉਹ ਵੀ ਮੈਂ ਤੁਹਾਨੂੰ ਕਾਰਨ ਦੱਸਦਾ ਮੈਂ ਰੇਟ ਫੋਨ ਤੇ। ਦੀਪੇ ਉਸ ਤੋਂ ਬਾਅਦ ਦੂਸਰੇ ਨੰਬਰ ਵਾਲੀ ਬਾਰੇ ਦੱਸ ਦੀ ਬਾਈ, ਇਹਦੀ ਕਰਮ ਵਾਲੀ ਦੀ ਕੀ ਡਿਟੇਲ ਆ ਬਾਈ?
ਹਾਂਜੀ। ਇਹ ਪਹਿਲਾ ਸੂਆ ਸੂੰਦੀ ਹੈ ਬਾਈ, ਚਾਰ ਦੰਦ ਦਾ ਮੂੰਹ ਇਹ।
ਅੱਛਾ ਪਹਿਲੇ ਸੂਏ ਆ ਬਾਈ।
ਹਾਂ ਪਹਿਲੇ ਸੂਏ।
ਬਾਈ ਥਣ ਭਾਂਡਾ ਇਹਦਾ ਵੀ ਕਰਮ ਵਾਲੀ ਦੇ ਇਹਦੇ ਵਾਂਗੂ ਹੀ ਲਾਈ ਫਿਰਦੀ ਆ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਦੀਪੇ ਮਾੜਾ ਇਹਨੂੰ ਖੋਲ ਪਲਾ ਦੀ ਆਪਾਂ ਫੇਸ ਫੂਸ ਕੁਆਲਿਟੀ। ਦੀਪੇ ਇੱਕ ਚੀਜ਼ ਹੋਰ ਆ ਬਾਈ, ਦੋਨੇ ਚਾਰੂ ਵਾਲੀਆਂ ਹਨਾ, ਅੰਦਰੋਂ ਵੀ ਪੱਠਿਆਂ ਤੋਂ ਆਈਆਂ ਹਨਾ, ਇੱਥੇ ਵੀ ਆ ਕੇ ਲੱਗ ਗਈਆਂ ਆਉਣ ਪਰਸਰ ਪੱਠੇ ਖਾਣ ਕਿ ਨਹੀਂ।
ਹਾਂਜੀ। ਚਾਰੂ ਚਾਰੂ। ਹਾਂ ਬਿਲਕੁਲ ਬਾਈ। ਆ ਜਾ ਪੁੱਤ।
ਇਹ ਇੱਥੋਂ ਦੇਖੋ ਦੀਪੇ, ਇਹ ਕਿੰਨਾ ਕੁ ਦੁੱਧ ਪਾ ਸਕਦੀ ਹੈ ਤੇਰੇ ਹਿਸਾਬ ਨਾਲ ਬਾਈ?
ਇਹ ਬਾਈ 25 ਕਿਲੋ ਸਟਾਰਟ ਕਰੂਗੀ ਇਹ।
25 ਲੀਟਰ ਹਨਾ। ਤੇ ਬਾਕੀ ਜਿਹੜੇ ਸੱਜਣ ਹਨਾ ਕੰਮ ਕਰਦੇ ਉਹਨਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਵੀ ਇਹ ਆ। ਇੱਥੋਂ ਤੁਸੀਂ ਦੇਖੋ ਥਣ ਭਾਂਡਾ ਕਰਮ ਵਾਲੀ ਦੀਪੇ, ਮਾੜਾ ਜਿਹਾ ਘੁਮਾ ਕੇ ਨਾ ਫੇਸ ਕੁਆਲਿਟੀ ਦਿਖਾਈਏ ਪਹਿਲਾਂ ਇਹਦੀ।
ਲਓ ਜੀ ਲਓ, ਠੰਡੀਆਂ ਜਿਆਲੀਆਂ, ਕੋਈ ਲੂਤਲ ਗਾਵਾਂ ਨਹੀਂ ਹੈ।
ਇਹ ਹਾਂ ਆਹ ਦੇਖੋ ਤੁਸੀਂ ਹਨਾ ਯਾਰ, ਫੇਸ ਫੂਸ ਦੇਖੋ ਹਨਾ। ਕਿਸੇ ਬੰਦੇ ਨੇ
ਕੱਦ ਕਿਸੇ ਗੱਲੋਂ ਕਮੀ ਨਹੀਂ।
ਬਰੀਡਿੰਗ ਤੇ ਕੰਮ ਕਰਨਾ ਹਨਾ, ਤੇ ਉਹਨਾਂ ਵਾਸਤੇ ਬਹੁਤ ਟੌਪ ਦੀਆਂ ਗਾਈਆਂ। ਬਾਕੀ ਤੋਰਾ ਤਾਰਾ ਦੇਖੋ ਨਾ, ਹੋਰ ਤੋਰ ਦੀ ਬਾਈ ਲੰਮੀ ਕੋਈ ਨਹੀਂ, ਪੱਠਿਆਂ ਪੁੱਠਿਆਂ ਦੀ ਮੈਂ ਕਹਿੰਦਾ ਪੂਰੀ ਐਨ ਖਿੱਚ ਆ ਇਹਨਾਂ ਨੂੰ।
<laughs>
ਤੇ ਇਹ ਦੀਪੇ ਬਾਈ ਗੱਲ ਉੱਥੇ ਹੀ ਚਲੀ ਜਾਂਦੀ ਵੀ ਜੇ ਕੁਝ ਖਾਣਗੀਆਂ ਤਾਂ ਫੇਰ ਹੀ ਦੇਣਗੀਆਂ ਬਾਈ ਕਿ ਨਹੀਂ।
ਦੇਣਗੀਆਂ ਬਾਈ। ਹਾਂ ਗਾਵਾਂ ਤਾਂ ਬਾਈ ਫਿਲਟਰ ਹੁੰਦੇ, ਜਿੰਨਾ ਪਾਈ ਜਾਓ ਓਨਾ ਚੋਈ ਜਾਓ ਤੇ ਖਾਣ ਵਾਲੀ ਹੋਵੇ ਬਸ।
ਤੇ ਪਾਈ ਜਾਓ ਉਹਨਾਂ ਚੋਂ ਹੀ ਬਾਕੀ। ਹਾਂ ਬਾਕੀ ਹੋਰ ਚੀਜ਼ ਆ ਬਾਈ, ਬਈ ਜੇ ਆਪਾਂ ਗੱਲਬਾਤ ਕਰ ਲੈਂਦੇ ਆ, ਹਲੇ ਇਹ ਜਿਵੇਂ ਖਾਣਾ ਦਾਣਾ ਇਹਨਾਂ ਨੇ ਛੱਡਿਆ ਨਹੀਂ ਹਨਾ, ਜਿਵੇਂ ਆਮ ਹਲੇ ਦਿਨ ਵੀ ਕੱਢਣੀ ਹੈ ਇਸ ਹਿਸਾਬ ਦੇ ਨਾਲ ਹਨਾ।
ਹਾਂ ਹਾਂਜੀ ਬਿਲਕੁਲ।
ਤੇ ਤੁਸੀਂ ਇੱਥੋਂ ਤੁਸੀਂ ਦੇਖੋ ਹਨਾ, ਆਹ ਦੇਖੋ
ਯਾਰ ਮੇਨ ਗੱਲ ਆ ਵੀ ਐਨ ਸਾਂਭੀਆਂ ਕਿਸੇ ਬੰਦੇ ਨੇ ਤੇ ਫਿਕਸ ਆਰਡਰ ਦੀਆਂ, ਕੋਈ ਟੁੱਟਵਾਂ ਲੇਵਾ ਨਹੀਂ ਹੈਗਾ।
ਸਾਂਭੀਆਂ ਹਾਂ। ਬਾਕੀ ਤੋਰਾ ਤਾਰਾ ਵੱਲੋਂ ਦੇਖੋ ਤੁਸੀਂ ਐਨ ਇੱਕ ਨੰਬਰ ਆ ਹਨਾ। ਤੋਰੇ ਤਾਰੇ ਦਾ ਦੀਪੇ ਹੁੰਦੀਆਂ ਗਾਈਆਂ ਕਿ ਨਹੀਂ, ਕਈ ਵਾਰੀ ਪੈਰਾਂ ਪੂਰਾਂ ਚ ਆ ਜਾਂਦੀਆਂ, ਉਦੋਂ ਦੁੱਧ ਘਟਦੀਆਂ ਕਿ ਨਹੀਂ।
ਹਾਂ ਬਿਲਕੁਲ ਬਾਈ।
ਤੇ ਦੀਪੇ ਰੇਟ ਇਹਦਾ ਵੀ ਫੋਨ ਤੇ ਹੋਊ ਬਈ ਹੈ।
ਹਾਂਜੀ ਬਾਈ।
ਤੇ ਦੀਪੇ ਰੇਟ ਕੋਈ ਬਾਹਲਾ ਤਾਂ ਨਹੀਂ ਹੋਊਗਾ ਨਾ ਕੋਈ?
ਨਹੀਂ ਨਹੀਂ, ਰੇਟ ਬਾਹਲਾ ਨਹੀਂ ਹੋਊਗਾ ਬਾਈ, ਸੀਲ ਠੰਡੀਆਂ ਹੋਣਗੀਆਂ ਪੂਰੀਆਂ।
ਇਹ ਆਹ ਤੁਸੀਂ ਦੇਖੋ, ਹਾਂ
ਲੇਵੇ ਦੇਖੋ ਬਾਈ ਕਿਵੇਂ ਫੁੱਟਬਾਲ ਵਾਂਗੂ ਬਾਹਰ ਨੂੰ ਆ।
ਫੁੱਟਬਾਲ ਵਾਂਗੂ ਬਾਹਰ ਨੂੰ ਹਨਾ,
ਚੰਗੀ ਬਰੀਡ ਦੀ ਆ, ਕੋਈ ਐਵੇਂ ਚੰਗੇ ਏਰੀਏ ਦਾ ਮਾਲ ਆ।
ਬਿਲਕੁਲ ਹਨਾ ਬਾਈ। ਤੇ ਦੀਪੇ ਹੁਣ ਕਈ ਵਾਰੀ ਕਿਉਂਕਿ ਆਪਾਂ ਹਮੇਸ਼ਾ ਰੇਟ ਵੀਡੀਓ ਦੇ ਵਿੱਚ ਕਰਦੇ ਹੁੰਦੇ ਆ, ਤੇ ਕੀ ਕਾਰਨ ਆ ਆਪਾਂ ਰੇਟ ਵੀਡੀਓ ਦੇ ਵਿੱਚ ਨਹੀਂ ਕਰਨਾ ਬਾਈ?
ਹਾਂਜੀ। ਉਹ ਐ ਨਾ ਬਾਈ, ਜਿਵੇਂ ਕੱਲ ਪਰਸੋਂ ਮੰਡੀ ਹੈ, 23 ਤਰੀਕ ਮੰਡੀ ਆ।
ਠੀਕ ਹੈ ਬਾਈ।
ਕਿਉਂਕਿ ਵਪਾਰੀਆਂ ਨੇ ਮੈਨੂੰ ਫੋਨ ਲਾਉਣੇ ਵੀ ਅਸੀਂ ਵੇਚਣੀ ਆ।
ਠੀਕ ਹੈ ਬਾਈ।
ਜੋ ਫਿਰ ਐ ਵਿੱਚ ਰੇਟ ਕਰਤਾ ਤੇ ਮੁੜ ਕੇ ਕਹਿੰਦੇ ਅਸੀਂ ਕਿੱਥੇ ਵੇਚਾਂਗੇ।
ਹਾਂ, ਇਹ ਫਰਕ ਪੈਂਦਾ ਹਨਾ।
ਇਦਾਂ ਹੀ ਫੋਨ ਤੇ ਕਰਾਂਗੇ, ਜਾਇਜ਼ ਰੇਟ ਹੋਊਗਾ, ਬਾਅਦ ਧੱਕਾ ਵਾਲਾ ਕੰਮ ਨਹੀਂ ਹੋਊਗਾ।
ਬਾਕੀ ਜਿਵੇਂ ਇੱਕ ਗਾਂ ਦੀ ਆਪਣੀ ਗੱਲ ਹੋਈ ਵੀ ਜਾਂਦੀ ਆ, ਉਹ ਫਿਰ ਬੰਦੇ ਨੂੰ ਇਤਰਾਜ਼ ਹੋ ਜਾਊਗਾ, ਕਹੂ ਯਾਰ ਮੈਂ ਕਿੱਥੇ ਜਾ ਕੇ ਵੇਚਾਂ ਇਹਨੂੰ, ਹਨਾ। ਤੇ ਪਰ ਰੇਟ ਜਾਇਜ਼ ਹੀ ਹੋਣਗੇ ਨਾ?
ਜਾਇਜ਼ ਹੀ ਹੋਣਗੇ।
ਬਸ ਠੀਕ ਹੈ ਨਾ। ਦੀਪੇ ਬਾਈ, ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਬਾਈ।
ਫਾਰਮ ਆਪਣਾ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ ਹੈ ਵੀਰੇ, ਛੀਨਾ ਫਾਰਮ ਹੈ ਇਹ। ਜੇ ਕਿਸੇ ਨੇ ਮੋਗੇ ਵਾਲਾ ਨੇ 25 ਕਿਲੋਮੀਟਰ, ਜੇ ਕਿਸੇ ਨੇ ਫਰੀਦਕੋਟ ਤਾਂ ਵੀ 25 ਹੈ, ਜੇ ਕਿਸੇ ਨੇ ਫਿਰੋਜ਼ਪੁਰ ਵਾਲਾ ਨੇ 34 ਹੈ, ਜੇ ਕਿਸੇ ਨੇ ਜੀਰੇ ਵਾਲਾ ਨੇ 13। ਤੇ ਮੋਬਾਈਲ ਨੰਬਰ ਮੇਰਾ ਹੈ 9465515741।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਕੋਈ ਵੀ ਜਾਣਕਾਰੀ ਲੈਣੀ ਹੈ। ਤੇ ਬਾਕੀ ਥਣ ਭਾਂਡਿਆਂ ਤੋਂ ਲੈ ਕੇ, ਕੱਦ ਕਾਠ ਤੋਂ ਲੈ ਕੇ ਹਨਾ, ਬਰੀਡ ਤੋਂ ਲੈ ਕੇ ਦੋਨੇ ਚੀਜ਼ਾਂ ਇਹਦੇ ਵੀਡੀਓ ਦੇ ਵਿੱਚ ਪੂਰੀਆਂ ਏ। ਕੱਦ ਕਾਠ ਤੁਸੀਂ ਇੱਥੋਂ ਦੋਨਾਂ ਦਾ ਦੇਖ ਹੀ ਲਓ। ਤੇ ਬਾਕੀ ਥਣ ਭਾਂਡੇ ਤੁਸੀਂ ਦੇਖੋ, ਜੇ ਆਪਾਂ ਗੱਲਬਾਤ ਕਰ ਲਈਏ, ਐਨ ਬਾਈ ਨੇ ਹੀ ਬੋਲਿਆ ਫੁੱਟਬਾਲ ਵਾਂਗੂ ਅਡਰ ਲਾਈ ਪੈ ਦੀਆਂ। ਬਾਕੀ ਦੀਪੇ ਲਿੱਸੀਆਂ ਫਿੱਕੀਆਂ ਨਹੀਂ ਹਨਾ। ਤੇ ਜੇ ਆਪਾਂ ਗੱਲਬਾਤ ਕਰ ਲਈ, ਜੇ ਐਡੀਆਂ ਐਡੀਆਂ ਗਾਈਆਂ ਪਾਲਣੀਆਂ ਏ ਤੇ ਘਰ ਖਾ ਕੇ ਬਣਦੀਆਂ ਬਾਈ, ਕਿ ਨਹੀਂ?
ਬਿਲਕੁਲ ਬਾਈ।
ਤੇ ਜੇ ਕੋਈ ਸੱਜਣ, ਮੈਂ ਕਹਿੰਦਾ ਜਿਹਨੇ ਕੋਈ ਕੰਮ ਵੀ ਸਟਾਰਟ ਕਰਨਾ ਏ, ਉਹ ਦੋਨੇ ਇਕੱਠੀਆਂ ਵੀ ਲੈ ਲਵੇ ਤੇ ਗਾਂ ਨਜ਼ਾਰਾ ਉਹਨੂੰ ਹਨਾ, ਵੀ ਦੋਨੇ ਬਰੀਡ ਵੀ ਮਿਲ ਜੂਗੀ ਉਹਨੂੰ ਤੇ ਦੁੱਧ ਤਾਂ ਕਰਮ ਵਾਲੀਆਂ ਨੇ ਪਾਉਣਾ ਹੀ ਪਾਉਣਾ ਹਨਾ।
ਇਕੱਠੀਆਂ ਲੈ ਲੈ ਤੇ ਬਾਈ ਉਹਨੂੰ ਨਜ਼ਾਰਾ ਹੀ ਹੈ। ਠੇਕੇ ਤੇ ਪੈਲੀ ਲੈਣ ਦੀ ਲੋੜ ਨਹੀਂ ਬਾਈ।
ਬਿਲਕੁਲ ਹਾਂ।
ਸਿੱਧੀ ਜਿਹੀ ਗੱਲ ਆ।
ਬਿਲਕੁਲ ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਦੀਪੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਬਾਈ ਨੂੰ ਫੋਨ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।